Tenu Bakshanhara Akhde Data ਬਖਸ਼ ਲੈ, ਤੈਨੂੰ ਬਖਸ਼ਣ ਹਾਰਾ ਆਖਦੇ ਦਾਤਾ ਬਖਸ਼ ਲੈ। ਉਹ ਤੈਨੂੰ ਬਖਸ਼ਣ ਹਾਰਾ ਆਖਦੇ ਬਾਬਾ ਬਖਸ਼ ਲੈ, ਤੈਨੂੰ ਬਖਸ਼ਣ ਹਾਰਾ ਆਖਦੇ ਦਾਤਾ ਬਖਸ਼ ਲੈ। ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਉਹ ਬਖਸ਼ ਲੈ, ਬਖਸ਼ ਲੈ, ਬਖਸ਼ ਲੈ। ਤੈਨੂੰ ਬਖਸ਼ਣ ਹਾਰਾ ਆਖਦੇ ਦਾਤਾ ਬਖਸ਼ ਲੈ, ਤੈਨੂੰ ਬਖਸ਼ਣ ਹਾਰਾ ਆਖਦੇ ਬਖਸ਼ ਲੈ। ਤੈਨੂੰ ਬਖਸ਼ਣ ਹਾਰਾ ਆਖਦੇ ਬਾਬਾ ਬਖਸ਼ ਲੈ, ਤੈਨੂੰ ਬਖਸ਼ਣ ਹਾਰਾ ਆਖਦੇ ਦਾਤਾ ਬਖਸ਼ ਲੈ। ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਉਹ ਬਖਸ਼ ਲੈ, ਬਖਸ਼ ਲੈ, ਬਖਸ਼ ਲੈ। ਤੈਨੂੰ ਬਖਸ਼ਣ ਹਾਰਾ ਆਖਦੇ ਦਾਤਾ ਬਖਸ਼ ਲੈ, ਤੈਨੂੰ ਬਖਸ਼ਣ ਹਾਰਾ ਆਖਦੇ ਬਖਸ਼ ਲੈ। ਪਿਛਲੀਆਂ ਭੁੱਲਾਂ ਦੀ ਦੇ ਮਾਫੀ ਕਿ ਤੂੰ ਬਖਸ਼ੰਦਾ ਹੈ, ਬਖਸ਼ਣ ਹਾਰਾ। ਬਹੁਤ ਬੇਨਤੀਆਂ ਕੀਤੀਆਂ, ਹੇ ਮਾਲਿਕ ਇੱਕ ਵਾਰ, ਹੇ ਸਾਈਂ ਇੱਕ ਵਾਰੀ ਤਰਸ ਕਰ। ਤਾਂ ਸਾਹਿਬ ਨੇ ਆਖਿਆ, ਅੱਛਾ ਹੇ ਜੀਵ, ਤੇਰੇ ਤੇ ਇਤਬਾਰ ਨਹੀਂ, ਕੋਈ ਜ਼ਾਮਨ ਲਿਆ ਜੋ ਤੇਰੀ ਜ਼ਾਮਨੀ ਚੁੱਕੇ, ਤੇਰੀ ਜ਼ਾਮਨੀ ਉਠਾਏ। ਤੋ ਪੰਜਾਂ ਤੱਤਾਂ ਦੇ ਇਸ ਪੁਤਲੇ ਨੇ ਇੱਕ ਇੱਕ ਤੱਤ ਨੂੰ ਬੇਨਤੀ ਕੀਤੀ, ਭਈ ਮੇਰਾ ਜ਼ਾਮਨ ਕੋਈ ਬਣੋ।
ਪਾਣੀ ਨੇ ਹਾਮੀ ਭਰੀ, ਉਸਨੇ ਆਖਿਆ, ਹਾਂ, ਮੈਂ ਤੇਰਾ ਜ਼ਾਮਨ ਬਣਦਾ ਹਾਂ, ਪਰ ਇੱਕ ਸ਼ਰਤ ਤੇ। ਕਿਹੜੀ? ਕਿ ਰੋਜ਼ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਇੱਕ ਗਲਵਕੜੀ ਮੈਨੂੰ ਪਾਏਗਾ, ਮਤਲਬ ਕੀ ਇਸ਼ਨਾਨ ਕਰੇਗਾ। ਜੇ ਮਨਜ਼ੂਰ ਹੈ ਤਾਂ ਦੱਸ। ਜੀਵ ਨੇ ਆਖਿਆ, ਮੈਨੂੰ ਮਨਜ਼ੂਰ ਹੈ, ਪਰ ਇਹ ਦੱਸ, ਤੇਰੇ ਨਾਲ ਗਲਵਕੜੀ ਪਾਇਆ ਕੀ ਹੋਸੀ? ਪਾਣੀ ਨੇ ਆਖਿਆ, ਮੇਰੇ ਨਾਲ ਇੱਕ ਗਲਵਕੜੀ ਪਾਏਗਾ, ਮੈਂ ਤੇਰੇ ਮੂੰਹੋਂ ਇੱਕ ਵਾਰੀ ਜ਼ਰੂਰ ਵਾਹਿਗੁਰੂ ਨਾਮ ਉਚਾਰਨ ਕਰਵਾਵਾਂਗਾ। ਪਾਣੀ ਪੈਂਦਿਆਂ ਹੀ ਮੂੰਹੋਂ ਨਿਕਲਦਾ ਨਾ ਭਾਈ, ਤਾਂ ਪਾਣੀ ਜ਼ਾਮਨ ਬਣ ਗਿਆ। ਪੁਕਾਰ ਕੀਤੀ, ਨਿਰੰਕਾਰ ਮੇਰਾ ਜ਼ਾਮਨ ਹਾਜ਼ਰ ਹੈ। ਪੁੱਛਿਆ ਪਾਣੀ ਨੂੰ, ਕਿਉਂ ਬਈ ਇਸ ਦਾ ਜ਼ਾਮਨ ਹੈ? ਅਖੇ ਜੀ ਹਾਂ। ਦੇਖ ਲੈ ਬੇਇਤਬਾਰਾ ਹੈ, ਮੇਰੇ ਨਾਲ ਬਚਨ ਕਰ ਕਰਕੇ ਮੁਕਰ ਹੋ ਗਈ, ਮੁਕਰ ਗਈ। ਇਹ ਬੜਾ ਮੁਕਰਨ ਵਾਲਾ ਹੀ, ਫਿਸਲਣ ਵਾਲਾ ਹੀ, ਲੋਟਾ ਹੀ, ਰਿੜ ਜਾਏਗਾ, ਫਿਸਲ ਜਾਏਗਾ। ਤਸੱਲੀ ਕਰ ਲੈ ਭਾਈ। ਪਾਣੀ ਨੇ ਆਖਿਆ, ਜੀ ਮੈਂ ਕਰ ਲਈ ਹੈ ਤਸੱਲੀ, ਇੱਕ ਵਾਰੀ ਇਸ ਦੀ ਬੰਦ ਖਲਾਸ ਕਰੋ। ਆਖਿਆ, ਬਹੁਤ ਅੱਛਾ ਪਾਣੀ, ਤੇਰੇ ਤੇ ਇਤਬਾਰ ਕਰਕੇ ਮੈਂ ਇਸ ਜੀਵ ਦੇ ਬੰਧਨ ਕੱਟਦਾ। ਜਾ ਬਈ ਮਾਤ ਲੋਕ ਵਿੱਚ, ਪਰ ਬਚਨ ਆਪਣਾ ਚੇਤੇ ਰੱਖੀਂ ਕਿ ਮੈਂ ਜਨਮ ਲੈ ਕੇ ਸੰਗਤ ਵਿੱਚ ਝਟ ਬਵਾਂਗਾ ਤੇ ਗੁਰੂ ਦੀ ਆਰਾਧਨਾ ਕਰਾਂਗਾ, ਨਾਮ ਜਪਾਂਗਾ। ਉਹ ਜਿਸ ਵੇਲੇ ਜੀਵ ਸੰਸਾਰ ਵਿੱਚ ਆਇਆ, ਸੰਸਾਰ ਦੀ ਕੋਈ ਵਾਹ ਹੀ ਐਸੀ ਹੈ, ਬਸ ਜਿਵੇਂ ਜਿਵੇਂ ਵਾਹ ਲੱਗਦੀ ਗਈ ਤਿਵੇਂ ਤਿਵੇਂ ਵਾਹਿਗੁਰੂ ਵਿਸਰਦਾ ਗਿਆ। ਤੋ ਇਸ ਜੀਵ ਨੂੰ ਚੇਤਾ ਕਰਾਉਣ ਦੀ ਖਾਤਰ ਇਸ ਦੇ ਕੰਨੀ ਇਹ ਸਰੋਤ ਪਾਈ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਵਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਈਂ ਨੇ ਆਖਿਆ ਸੀ, ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਪਰ ਇਸ ਜੀਵ ਨੂੰ ਸੰਸਾਰ ਦੀ ਐਸੀ ਵਾਹ ਲੱਗੀ, ਸਭ ਕੁਝ ਚੇਤੇ ਰਹਿ ਗਿਆ, ਇੱਕ ਨਾਮ ਹੀ ਭੁੱਲ ਗਿਆ। ਤੋ ਫਿਰ ਚੇਤੇ ਕਰਾਉਣ ਦੀ ਖਾਤਰ, ਤੂੰ ਸੁਣ ਮਨ ਗਾਫਲ ਉੱਠ ਜਾਗ ਸਵੇਰੇ, ਤੂੰ ਸੁਣ ਮਨ ਗਾਫਲ, ਉੱਠ ਜਾਗ ਸਵੇਰੇ। ਕੀ ਕਹਿ ਕੇ ਆਏ, ਕੀ ਕਰਮ ਨੇ ਤੇਰੇ। ਕੀ ਕਹਿ ਕੇ ਆਏ, ਕੀ ਕਰਮ ਨੇ ਤੇਰੇ। ਛੋਟਾ ਬੱਚਾ ਜਿਸ ਵੇਲੇ ਮਾਂ ਦੀ ਗੋਦ ਵਿੱਚ ਪਿਆ ਹੁੰਦਾ ਹੈ, ਆਪਣੇ ਆਪ ਹੱਸਦਾ ਹੈ, ਆਪਣੇ ਆਪ ਰੋ ਪੈਂਦਾ ਹੈ, ਡੁਸਕਾਰੇ ਭਰਦਾ ਹੈ। ਇੰਜ ਜਾਪਦਾ ਹੈ ਜਿਵੇਂ ਇਸ ਨੂੰ ਕੋਈ ਮਾਰ ਰਿਹਾ, ਕੋਈ ਕੁੱਟ ਰਿਹਾ ਹੈ। ਜਿਸ ਵੇਲੇ ਹੱਸਦਾ ਹੈ ਤਾਂ ਇੰਜ ਜਾਪਦਾ ਹੈ ਜਿਵੇਂ ਕੋਈ ਖੁਸ਼ੀ ਦੀ ਖਬਰ ਸੁਣ ਰਿਹਾ, ਕੋਈ ਸ਼ੈ ਲੱਭੀ ਸੂ। ਇਹ ਸਭ ਪਿਛਲੇ ਸੰਸਕਾਰ ਹਨ। ਚੰਗੇ ਮੰਦੇ ਕਰਮ ਜੀਵ ਦੇ ਨਾਲ ਆਂਦੇ ਹਨ, ਉਹੀਓ ਇਸ ਨੂੰ ਹਸਾਂਦੇ ਹਨ ਤੇ ਉਹੀ ਰਵਾਉਂਦੇ। ਆਖਿਆ ਮਾਤਾ ਦੇ ਪੇਟ ਵਿੱਚ ਤਾਂ ਇਹ ਯਾਦ ਰੱਖਦਾ ਰਿਹਾ ਸਾਹਿਬ ਨੂੰ, ਬਾਹਰ ਆਇਆ ਤਾਂ ਵੀ ਕੁਝ ਚਿਰ ਚੇਤੇ ਰੱਖਿਆ, ਪਰ ਜਿਵੇਂ ਜਿਵੇਂ ਦੁਨੀਆ ਦੀ ਵਾਹ ਲੱਗੀ ਭੁੱਲਦਾ ਗਿਆ। ਤਾਂ ਫਿਰ ਚੇਤਾ ਕਰਾਇਆ, ਤੂੰ ਸੁਣ ਮਨ ਗਾਫਲ, ਉੱਠ ਜਾਗ ਸਵੇਰੇ। ਕਿਉਂਕਿ ਸਾਰੇ ਗੁਣ ਇਸ ਇੱਕ ਗੁਣ ਵਿੱਚ ਨੇ। ਅੰਮ੍ਰਿਤ ਵੇਲੇ ਦੇ ਜਾਗਣ ਵਿੱਚ ਸਾਰੇ ਗੁਣ ਨਹੀਂ ਤੇ ਅੰਮ੍ਰਿਤ ਵੇਲੇ ਦੇ ਸੌਣ ਵਿੱਚ ਸਾਰੇ ਔਗਣ ਨੇ। ਤੇਰੀ ਮਰਜ਼ੀ, ਹੁਣ ਗੁਣਾਂ ਦਾ ਗਾਹਕ ਬਣ ਤੇ ਅਵਗੁਣਾਂ ਦੀ ਗਠੜੀ ਬੰਨ੍ਹ ਕੇ ਸਿਰ ਤੇ ਚਾ। ਜੇ ਤਾਂ ਸਵੇਰੇ ਉੱਠੇਗਾ ਤਾਂ ਤੇਰੇ ਅੰਦਰ ਗੁਣ ਪ੍ਰਵੇਸ਼ ਕਰਨਗੇ, ਕਿਉਂਕਿ ਅੰਮ੍ਰਿਤ ਵੇਲੇ ਕੌਣ ਜਾਗਦੇ ਹਨ? ਜਾਗਨ ਸੰਤ ਜਨ। ਉਸ ਵੇਲੇ ਸਾਰੇ ਗੁਣਾਂ ਵਾਲੇ ਜਾਗਦੇ ਹਨ। ਉਹਨਾਂ ਗੁਣਾਂ ਵਾਲਿਆਂ ਨਾਲ ਤੂੰ ਜਾਗੇਂਗਾ, ਤੇਰੀ ਸਾਂਝ ਪਵੇਗੀ। ਕੀ ਪਤਾ ਉਹਨਾਂ ਦੀ ਨਜ਼ਰ ਵਿੱਚ ਆ ਜਾਏ, ਉਹਨਾਂ ਦੀ ਗਿਣਤੀ ਵਿੱਚ ਆ ਜਾਏ। ਤੇ ਜੇ ਸੁੱਤਾ ਰਹੇਗਾ ਤਾਂ ਫਿਰ ਸਾਰੇ ਔਗਣ ਤੇਰੇ। ਫਰੀਦ ਨੇ ਤਾਈਂ ਤਾਂ ਆਖਿਆ, ਪਿਛਲ ਰਾਤ ਨਾ ਜਾਗਿਓ ਜੀਵੰਦੜਾ ਮੋਇਓ। ਕਾਹਦਾ ਜਿਉਣਾ, ਤੂੰ ਤਾਂ ਮੋਇਆ ਪਿਆ, ਮੁਰਦੇ ਸਮਾਨ ਹੈ, ਮ੍ਰਿਤਕ ਹੈ। ਤੋ ਯਾਦ ਕਰਾਇਆ ਇਸ ਜੀਵ ਨੂੰ, ਤੂੰ ਸੁਣ ਮਨ ਗਾਫਲ, ਉੱਠ ਜਾਗ ਸਵੇਰੇ। ਤੂੰ ਸੁਣ ਮਨ ਗਾਫਲ, ਉਠ ਜਾਗ ਸਵੇਰੇ। ਤੂੰ ਸੁਣ ਮਨ ਗਾਫਲ, ਉੱਠ ਜਾਗ ਸਵੇਰੇ। ਤੂੰ ਸੁਣ ਮਨ ਗਾਫਲ, ਉੱਠ ਜਾਗ ਸਵੇਰੇ। ਜਿਸ ਵੇਲੇ ਵਾਹਿਗੁਰੂ ਨੇ ਬੰਧਨ ਕੱਟੇ, ਆਖਿਆ ਜਾ ਸੰਸਾਰ ਵਿੱਚ, ਤਾਂ ਜੀਵ ਰੁੰਨਾ, ਮੈਂ ਇੱਕ ਨਿੱਕੀ ਜਿੰਦ, ਮੇਰੇ ਤਨ ਤੇ ਕਪੜਾ ਨਹੀਂ, ਖਾਣ ਵਾਸਤੇ ਮੇਰੇ ਕੋਲ ਕੋਈ ਭੋਜਨ ਨਹੀਂ, ਐਡੇ ਸੰਸਾਰ ਵਿੱਚ ਪਿਆ ਜਾਨਾ, ਮੇਰਾ ਕੌਣ ਹੈ? ਵਾਹਿਗੁਰੂ ਨੇ ਆਖਿਆ ਤੂੰ ਨਿਸੰਗ ਜਾ, ਤੇਰੇ ਜਨਮ ਤੋਂ ਪਹਿਲਾਂ ਤੇਰੇ ਚੋਲੇ ਸੀਤੇ ਪਏ, ਜਾਂਦਿਆਂ ਹੀ ਪਹਿਨੇਗਾ। ਖੁਸ਼ੀਆਂ ਵਾਲੇ ਇਕੱਠੇ ਹੋਏ ਹਨ ਖੁਸ਼ੀਆਂ ਮਨਾਉਣ ਨੂੰ, ਜਦ ਤੂੰ ਜਨਮੇਗਾ ਮਠਿਆਈ ਵੰਡਣਗੇ, ਖੁਸ਼ੀਆਂ ਮਨਾਣਗੇ। ਕੋਈ ਚਿੰਤਾ ਨਾ ਕਰ, ਚਿੰਤਾ ਆਪਣੀ ਸਾਰੀ ਮੈਨੂੰ ਦੇ ਜਾ, ਨਾਲ ਲੈ ਜਾ ਚਿੰਤਨ। ਤੂੰ ਚਿੰਤਨ ਕਰੀਂ, ਚਿੰਤਾ ਤੇਰੀ ਮੈਂ ਕਰਾਂਗਾ। ਅਸਨ ਬਸਨ ਸੰਗ ਲੀਨੇ, ਭਾਈ ਸਾਹਿਬ ਆਖਦੇ, ਅਸਨ ਬਸਨ ਸੰਗ ਲੀਨੇ ਔ ਬਚਨ ਕੀਨੇ। ਇਹ ਸਭ ਕੁਝ ਵਾਹਿਗੁਰੂ ਤੋਂ ਲੈ ਕੇ ਇਸ ਜੀਵ ਨੇ ਇੱਕ ਬਚਨ ਕੀਤਾ ਤੁਰਨ ਵੇਲੇ, ਕਿਹੜਾ? ਅਸਨ ਬਸਨ ਸੰਗ ਲੀਨੇ, ਔ ਬਚਨ ਕੀਨੇ ਕਿ ਜਨਮ ਲੈ ਸਾਧ ਸੰਗ ਸ੍ਰੀ ਗੁਰ ਅਰਾਧ। ਕਿ ਹੁਣ ਮੈਂ ਜਨਮ ਲੈ ਕੇ ਸਤਸੰਗ ਕਰਾਂਗਾ ਔਰ ਗੁਰੂ ਦੀ ਆਰਾਧਨਾ ਕਰਾਂਗਾ। ਹੁਣ ਮੈਂ ਸੰਗਤ ਤੋਂ ਮੁਨਕਰ ਨਾ ਹੋਵਾਂਗਾ, ਗੁਰੂ ਤੋਂ ਬੇਮੁਖ ਨਾ ਹੋਵਾਂਗਾ, ਗੁਰੂ ਦੇ ਸਨਮੁਖ ਰਹਾਂਗਾ ਔਰ ਸੰਗਤ ਦੇ ਨਾਲ ਬਣਾ ਕੇ ਰੱਖਾਂਗਾ। ਅਸਨ ਬਸਨ ਸੰਗ ਲੀਨੇ ਔ ਬਚਨ ਕੀਨੇ ਕਿ ਜਨਮ ਲੈ ਸਾਧ ਸੰਗ ਸ੍ਰੀ ਗੁਰ ਅਰਾਧ ਹੈ। ਪਰ ਹੋਇਆ ਕੀ? ਇਸ ਦੇ ਉਲਟ, ਇਹਾਂ ਆਏ ਦਾਤਾ ਬਿਸਰਾਏ ਦਾਸੀ ਲਪਟਾਏ। ਜੀਵ ਇੱਥੇ ਆਇਆ ਸੰਸਾਰ ਵਿੱਚ, ਦਾਤਾ ਵਿਸਰ ਗਿਆ ਤੇ ਦਾਸੀ ਚੇਤੇ ਰਹਿ ਗਈ। ਦਾਸੀ ਕੌਣ? ਮਾਇਆ। ਦਾਤ ਪਿਆਰੀ ਵਿਸਰਿਆ ਦਾਤਾ। ਇਹਾਂ ਆਏ ਦਾਤਾ ਬਿਸਰਾਏ ਦਾਸੀ ਲਪਟਾਏ, ਤੇ ਫਿਰ ਪੰਚ ਭੂਤ ਦੂਤ ਬ੍ਰਹਮ ਬ੍ਰਹਮਤ ਅਸਾਧ ਹੈ। ਪੰਜਾਂ ਦੇ ਐਸਾ ਵਸ ਪਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਏਡਾ ਅਧੀਨ ਹੋਇਆ, ਜਿਵੇਂ ਇਹਨਾਂ ਨਚਾਇਆ ਤਿਵੇਂ ਨੱਚੇ। ਲੋਭ ਨੇ ਆਖਿਆ ਫਿਰ ਕੀ ਹੋਇਆ, ਭਰਾ ਹੈ ਤੂੰ ਵੱਢ ਲੈ ਗਲਾ। ਤੋ ਇਸ ਪਾਪੀ ਨੇ ਲੋਭ ਦੇ ਆਖੇ ਲੱਗ ਕੇ ਭਰਾ ਦਾ ਗਲ ਵੱਢ ਲਿਆ। ਝੂਠ ਨੇ ਆਖਿਆ ਫਿਰ ਕੀ ਹੋਇਆ, ਭਾਵੇਂ ਮਹਾਂਪੁਰਖ ਦੇ ਸਾਹਮਣੇ ਖੜੋਤਾ ਹੈ, ਵੇਲੇ ਨੂੰ ਟਾਲ ਜਾ, ਝੂਠ ਬੋਲ ਲੈ। ਤੋ ਮਹਾਤਮਾ ਦੇ ਸਨਮੁਖ ਗੁਰੂ ਦੇ ਸਾਹਮਣੇ ਝੂਠ ਬੋਲ ਗਿਆ। ਪੰਚ ਭੂਤ ਦੂਤ ਬ੍ਰਹਮ ਬ੍ਰਹਮਤ ਅਸਾਧ ਹੈ। ਤੋ ਭਟਕ ਗਿਆ ਇਹ ਜੀਵ, ਪਰ ਫਿਰ ਵੀ ਆਪਣਾ ਪੈਦਾ ਕੀਤਾ ਹੈ। ਇਸ ਤੇ ਤਰਸ ਆਇਆ, ਇਸ ਤੇ ਰਹਿਮ ਆਇਆ ਪਾਰ ਬ੍ਰਹਮ ਨੂੰ। ਸਮਝਾਵਣ ਦੀ ਖਾਤਰ ਮਹਾਂਪੁਰਖਾਂ ਨੂੰ ਜਗਤ ਵਿੱਚ ਭੇਜਿਆ, ਆਖਿਆ ਜਾਓ ਮੇਰਾ ਬੱਚਾ ਮੇਰੀ ਉਂਗਲੀ ਛੋੜ ਗਿਆ, ਬਾਜ਼ਾਰ ਵਿੱਚ ਕਿਤੇ ਭਟਕ ਗਿਆ, ਪਦਾਰਥਾਂ ਦੀ ਚਕਾ ਚੌਂਦ ਨੇ ਜਿਸ ਦੀਆਂ ਅੱਖਾਂ ਨੂੰ ਅੰਨ੍ਹਾ ਕਰ ਦਿੱਤਾ ਹੈ, ਹੁਣ ਮੈਨੂੰ ਤੱਕਣ ਜੋਗਾ ਨਹੀਂ ਰਿਹਾ, ਜਾਓ ਉਹਦੀਆਂ ਅੱਖਾਂ ਤੇ ਐਨਕ ਲਗਾਓ, ਦੀਆਂ ਅੱਖਾਂ ਦਾ ਇਲਾਜ ਕਰੋ, ਉਸਦੇ ਮਨ ਵਿੱਚ ਸੋਝੀ ਪਾਓ, ਉਸ ਨੂੰ ਮੁੜ ਮੇਰੇ ਪਾਸ ਲਿਆਓ। ਤਾਂ ਉਹਨਾਂ ਨੇ ਆਣ ਕੇ ਢੰਡੋਰਾ ਦਿੱਤਾ, ਕੀ ਆਖਿਆ? ਤੂੰ ਸੁਣ ਮਨ ਗਾਫਲ ਉੱਠ ਜਾਗ ਸਵੇਰੇ।
ਤੂੰ ਸੁਣ ਮਨ ਗਾਫਲ, ਉੱਠ ਜਾਗ ਸਵੇਰੇ। ਕੀ ਕਹਿ ਕੇ ਆਏ, ਕੀ ਕਰਮ ਨੇ ਤੇਰੇ। ਕੀ ਕਹਿ ਕੇ ਆਏ, ਕੀ ਕਰਮ ਨੇ ਤੇਰੇ। ਮੈਂ ਅੰਮ੍ਰਿਤ ਵੇਲੇ ਗੁਰਬਾਣੀ ਦਾ ਮੈਂ ਅੰਮ੍ਰਿਤ ਵੇਲੇ ਗੁਰਬਾਣੀ ਦਾਤਾ ਮੈਂ। ਸਤ ਸੰਗਤ ਬਹਿ ਕੇ ਹਰ ਨਾਮ ਧਿਆਸਾਂ। ਸਤ ਸੰਗਤ ਬਹਿ ਕੇ ਹਰ ਨਾਮ ਧਿਆਸਾਂ। ਉਹ ਭੁੱਲ ਗਿਓ ਵੈਦੇ ਪੈ ਗਿਓ ਅੰਧੇਰੇ। ਉਹ ਭੁੱਲ ਗਿਓ ਵੈਦੇ ਪੈ ਗਿਓ ਅੰਧੇਰੇ। ਤੂੰ ਸੁਣ ਮਨ ਗਾਫਲ, ਉੱਠ ਜਾਗ ਸਵੇਰੇ। ਤੂੰ ਸੁਣ ਮਨ ਗਾਫਲ, ਉੱਠ ਜਾਗ ਸਵੇਰੇ।
ਕੀ ਕਹਿ ਕੇ ਆਏ, ਕੀ ਕਰਮ ਨੇ ਤੇਰੇ, ਕੀ ਕਰਮ ਨੇ ਤੇਰੇ। ਸੁਬਹ ਸਵੇਰੇ ਚੌਥੇ ਪਹਿਰ ਸੁਬਹ ਕੇ ਸੁਰਤਿਆਂ ਉਪਜਿਆ ਚਾਉ। ਚੌਥੇ ਪਹਿਰ ਸੁਬਹ ਕੇ ਸੁਰਤਿਆਂ ਉਪਜਿਆ ਚਾਉ। ਤਿੰਨਾਂ ਦਰਿਆਵਾਂ ਸਿਉ ਦੋਸਤੀ, ਮਨ ਮੁਖ ਸੱਚਾ ਨਾਮ। ਮਨ ਤੇ ਮੁਖ ਦੋਹਾਂ ਨਾਲ, ਮਨ ਵੀ ਜਪੇ ਤੇ ਮੁਖ ਵੀ ਜਪੇ ਸੱਚਾ ਨਾਮ। ਦਰਿਆਵਾਂ ਨਾਲ ਹੋਵੇ ਦੋਸਤੀ। ਅੰਮ੍ਰਿਤ ਵੇਲੇ ਜਾਗਦਿਆਂ ਸਭ ਤੋਂ ਪਹਿਲਾਂ ਚੇਤਾ ਪਾਣੀ ਦਾ, ਬਈ ਇਸ਼ਨਾਨ ਕਰਨਾ। ਕਿਉਂਕਿ ਜਿਸ ਵੇਲੇ ਇਹ ਜੀਵ ਮਾਤਾ ਦੇ ਪੇਟ ਵਿੱਚ ਪੁੱਠਾ ਲਟਕ ਰਿਹਾ ਸੀ ਤੇ ਪੁਕਾਰਾਂ ਕਰਦਾ ਸੀ, ਹੇ ਵਾਹਿਗੁਰੂ ਮੈਨੂੰ ਇਸ ਨਰਕ ਚੋਂ ਕੱਢ। ਤੇ ਸਾਈਂ ਨੇ ਆਖਿਆ ਕੋਈ ਨਹੀਂ, ਜਿਤਨੀ ਵਾਰ ਤੇਰੇ ਤੇ ਇਤਬਾਰ ਕੀਤਾ ਤੂੰ ਬੇਇਤਬਾਰਾ ਹੀ ਨਿਕਲਿਆ, ਹੁਣ ਇਸੇ ਨਰਕ ਵਿੱਚ ਪਿਆ ਸੜ। ਗਰਭ ਗਲੇ, ਗਰਭ ਦੇ ਵਿੱਚ ਗਲ, ਮੁੱਚ ਮੁੱਚ ਗਰਭ ਗਏ ਕੀ ਨ ਬਚਿਆ, ਬੁੱਢ ਬੁੱਝ ਰੂਪ ਜੀਵੇ ਜਗ ਮਝਿਆ। ਬੜੀ ਪੁਕਾਰ ਕੀਤੀ, ਬੜੀ ਬੇਨਤੀ ਕੀਤੀ, ਨਿਰੰਕਾਰ ਇੱਕ ਵਾਰੀ ਫਿਰ ਤਰਸ ਕਰ, ਇੱਕ ਵਾਰੀ ਫਿਰ ਮੇਰਾ ਇਤਬਾਰ ਕਰ, ਮੇਰੀ ਬੰਦ ਖਲਾਸ ਕਰ, ਮੈਨੂੰ ਮਾਤ ਲੋਕ ਵਿੱਚ ਭੇਜ, ਮੈਂ ਤੇਰਾ ਨਾਮ ਜਪਾਂ। ਪਿਛਲੀਆਂ ਭੁੱਲਾਂ ਦੀ ਦੇ ਮਾਫੀ ਕਿ ਤੂੰ ਬਖਸ਼ੰਦ ਹੈ, ਬਖਸ਼ਣ ਹਾਰਾ ਹੈ। ਤੈਨੂੰ ਬਖਸ਼ਣ ਹਾਰਾ ਆਖਦੇ ਦਾਤਾ ਬਖਸ਼ ਲੈ, ਤੈਨੂੰ ਬਖਸ਼ਣ ਹਾਰਾ ਆਖਦੇ ਦਾਤਾ ਬਖਸ਼ ਲੈ। ਉਹ ਤੈਨੂੰ ਬਖਸ਼ਣ ਹਾਰਾ ਆਖਦੇ ਬਾਬਾ ਬਖਸ਼ ਲੈ, ਤੈਨੂੰ ਬਖਸ਼ਣ ਹਾਰਾ ਆਖਦੇ ਦਾਤਾ ਬਖਸ਼ ਲੈ। ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਉਹ ਬਖਸ਼ ਲੈ, ਬਖਸ਼ ਲੈ, ਬਖਸ਼ ਲੈ। Tenu Bakshanhara Akhedey ਦਾਤਾ ਬਖਸ਼ ਲੈ, ਤੈਨੂੰ ਬਖਸ਼ਣ ਹਾਰਾ ਆਖਦੇ ਬਖਸ਼ ਲੈ।